ਸ੍ਰੀ ਗੁਰੂ ਤੇਗ ਬਹਾਦਰ ਬਾਰੇ ਤੇ ਮਾਤਾ ਗੁਜਰ ਕੌਰ ਬਾਰੇ ਕਿੱਡੀ ਵੱਡੀ ਗੱਲ ਕੀਤੀ ਆ। ਇੱਕ ਵਾਰੀ ਵੀਡੀਓ ਸੁਣੋ ਜੀ, ਫਿਰ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਬਹੁਤ ਹੀ ਚੰਗੀ ਗੱਲ ਕੀਤੀ।
ਮਹਾਰਾਜ, ਤੁਹਾਨੂੰ ਪਤਾ ਵੀ ਗੁਰੂ ਤੇਗ ਬਹਾਦਰ ਮਹਾਰਾਜ ਸਾਰੀ ਜ਼ਿੰਦਗੀ 'ਚ ਇੱਕ ਵਾਰ ਵੀ ਨਹੀਂ ਹੱਸੇ।
ਹੱਸੇ ਨਹੀਂ?
ਨਾ, ਇੱਕ ਵਾਰ ਵੀ ਨਹੀਂ ਹੱਸੇ। ਇੰਨਾ ਬੈਰਾਗ ਸੀ ਉਹਨਾਂ ਅੰਦਰ।
ਕਿਉਂ?
ਉਹ ਰੱਬ ਨ- ਮਤਲਬ ਬੈਰਾਗ ਹੀ ਇੰਨਾ, ਜਦੋਂ ਉਹ ਜੰਗ ਤੇ ਛੇਵੇਂ ਪਾਤਸ਼ਾਹ ਨਾਲ ਜਾਂਦੇ ਸੀ, ਮਹਾਰਾਜ ਦੇ ਅੱਖਾਂ 'ਚ ਰੋਣਾ ਆ ਜਾਂਦਾ ਸੀ। ਕਹਿੰਦੇ ਬਹੁਤ ਸੋਹਣੀ ਤੇਗ ਵਾਹੁੰਦੇ ਸੀ ਉਹ, ਤਾਂ ਹੀ ਤੇਗ, ਪਰ ਉਹ ਜੰਗ ਲੜ ਕੇ ਮਤਲਬ ਕਿ ਮਹਾਰਾਜ ਬੈਰਾਗ 'ਚ ਜ਼ਿਆਦਾ ਰਹਿੰਦੇ ਸੀ। ਫਿਰ ਛੇਵੇਂ ਪਾਤਸ਼ਾਹ ਨੇ ਬਚਨ ਕਰਿਆ ਵੀ ਤੁਸੀਂ ਅੱਗੇ ਜਾ ਕੇ ਇਹ ਜਿਹੜਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ, ਉਹਨਾਂ 'ਚ ਲਾਸਟ ਗੁਰੂ ਨੌਵੇਂ ਪਾਤਸ਼ਾਹ ਨੇ, ਵੀ ਇਹ ਤੁਹਾਡੇ ਤੋਂ ਸੇਵਾ ਮਹਾਰਾਜ ਨੇ ਲੈਣੀ ਆ ਰੱਬੀ ਬਾਣੀ ਦੀ, ਤੁਸੀਂ ਭਗਤੀ ਕਰੋ।
ਹੂੰ।
ਫਿਰ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਬਾਬਾ ਬਕਾਲਾ ਸਾਹਿਬ ਦੀ ਭਰ- ਧਰਤੀ ਤੇ ਇੱਕ ਇੱਕ ਮਤਲਬ ਕਿ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭੋਰੇ 'ਚ ਰਹੇ, ਭਗਤੀ ਹੀ ਕਰੀ ਗਏ।
ਹੂੰ। ਸ਼੍ਰੀ ਗੁਰੂ ਤੇਗ ਬਹਾਦਰ ਜੀ।
ਹੋਰ ਐਵੇਂ ਥੋੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗਰਭ ਉਹਨਾਂ ਦੇ ਘਰੇ ਠਹਿਰਿਆ ਕੇ। ਐਡੇ ਮਹਾਨ ਸੂਰਬੀਰ ਮਰਦ ਦਾ, ਜਿਹਨੂੰ ਸਵਾ ਲੱਖ ਸਾਲ ਜਿਹਨੇ ਪਹਿਲਾਂ ਭਗਤੀ ਕਰੀ, ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹਿੰਦੇ ਕੋਈ ਕੁੱਖੇ ਨਹੀਂ ਮਿਲ ਰਹੀ ਸੀ।
ਹੂੰ। ਹੂੰ।
ਰੱਬ ਨੂੰ ਕੋਈ ਕੁੱਖ ਨਹੀਂ ਸੀ ਮਿਲ ਰਹੀ ਜਿਹੜੀ ਕੁੱਖ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਝੱਲ ਸਕੇ।
ਕਿੱਡੀ ਵੱਡੀ ਗੱਲ ਹੈ।
ਕੁੱਖ ਨਹੀਂ ਸੀ ਮਿਲ ਰਹੀ। ਫਿਰ ਸਾਰੇ ਵਰਲਡ ਤੇ ਨਿਗਾਹ ਮਾਰੀ ਪਰਮੇਸ਼ਰ ਨੇ, ਫਿਰ ਜਦ ਵੇਖਿਆ ਵੀ ਇੱਕ ਹੀ ਔਰਤ ਆ ਮਾਤਾ ਗੁਜਰੀ, ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਜਿਨ੍ਹਾਂ ਨੇ ਰੋਟੀ ਦੀ ਥਾਲੀ ਐਂ ਦੇ ਦਿੰਦੇ ਸੀ, ਐਂ ਲੈ ਲੈਂਦੇ ਸੀ, ਹਮ ਬਿਸਤਰ ਨਹੀਂ ਹੋਏ। ਵਿਆਹ ਤੋਂ ਬਾਅਦ ਦੀ ਗੱਲ ਕਰਦਾ ਜੀ, ਇਹ ਹੁੰਦਾ ਤਿਆਗ।
ਹੂੰ।
ਹੁਣ ਵਾਲੀ ਦੇ ਦੂਗੀ ਬੈਠਣ ਕੋਈ? ਇੱਕ ਦਿਨ ਰੱਬ ਦਾ ਨਾਮ ਲੈ ਲੇ ਕੋਈ ਘਰ ਵਾਲਾ ਕਿਸੇ ਘਰ ਵਾਲੀ ਦੇ, ਦੋ ਦਿਨ ਬੈਠ ਕੇ ਰੱਬ ਦਾ ਨਾਮ ਲੈ ਲੇ, ਤੀਸਰੇ ਦਿਨ ਭਾਜੂ ਚੱਕ ਕੇ ਝੋਲਾ। ਇਹੀ ਜਿਹੀਆਂ ਕੁੜੀਆਂ ਅੱਜ ਕੱਲ੍ਹ। ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਫੇਰ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੋਇਆ ਕੁੱਖ ਦੇ ਵਿੱਚ। ਇੰਨੇ ਸਾਲਾਂ ਦੀ ਭਗਤੀ ਸੀ ਨੌਵੇਂ ਪਾਤਸ਼ਾਹ ਦੀ।
ਜਿਹੜੀਆਂ ਗੱਲਾਂ ਸਾਨੂੰ ਸਾਡੇ ਢਾਡੀ ਪ੍ਰਚਾਰਕਾਂ ਨੇ ਦੱਸਣੀਆਂ ਸੀਗੀਆਂ, ਉਹ ਗੱਲਾਂ ਇੱਕ ਉਹ ਇਨਸਾਨ ਦੱਸ ਰਿਹਾ ਜਿਹਨੂੰ ਲੋਕ ਅਮਲੀ ਜਾਂ ਹੋਰ ਵੀ ਕਈ ਹੀ ਮਜ਼ਾਕ ਦੇ ਹੀਣ ਸ਼ਬਦ ਵਰਤਦੇ ਆ, ਅਤੇ ਪਰ ਉਸ ਇਨਸਾਨ ਨੇ ਉਸ ਗੁਰੂ ਦੀ ਗੱਲ ਕੀਤੀ ਹੈ ਜਿਹੜੀ ਅੱਜ ਸਾਡੇ ਢਾਡੀ ਪ੍ਰਚਾਰਕ ਬਹੁਤ ਹੀ ਘੱਟ ਕਰਦੇ ਆ। ਹੋ ਸਕਦਾ ਸੌ ਦੇ ਵਿੱਚੋਂ ਪੰਜ ਚਾਰ ਪਰਸੈਂਟ ਕੀਤੀ ਹੋਵੇ।